ਜਿਹੜੀ ਲਸਣ ਹੈਗੀ ਲਗਭਗ ਹੁਣ ਜਿਹੜਾ ਹਰੇਕ ਖੇਤ ਦੇ ਵਿੱਚ ਜਿਨ੍ਹਾਂ ਦੀ ਘਰੇਲੂ ਬਗੀਚੀ ਦੇ ਵਿੱਚ ਲੱਗ ਰਹੀ ਹੈਗੀ, ਤੇ ਆਪਾਂ ਵੀ ਲਸਣ ਲਾ ਰਹੇ ਹੈਗੇ। ਆਪਣੇ ਕੋਲ ਲਾਲ ਮੋਟਾ ਜਿਹੜਾ ਲਸਣ ਦਾ ਆਹ ਬੀਜ ਹੈਗਾ ਗਾ, ਤੇ ਇਹ ਬੀਜ ਆਪਣਾ ਆਪ ਦਾ ਹੀ ਤਿੰਨ ਚਾਰ ਸਾਲਾਂ ਤੋਂ ਆਪਾਂ ਲਗਾਤਾਰ ਲਾ ਰਹੇ ਹਾਂ, ਤੇ ਉਹਦੇ 'ਚ ਹੀ ਆਪਾਂ ਸਿਲੈਕਸ਼ਨ ਮੈਥਡ 'ਚ ਰੱਖਿਆ ਹੋਇਆ ਹੈਗਾ। ਲਗਭਗ ਐਵਰੇਜ ਜੇ ਆਪਾਂ ਇਹਦੀ ਤੂਈ ਦੀ ਗੱਲ ਕਰੀਏ ਤਾਂ ਇੰਨੀਆਂ ਇੰਨੀਆਂ ਮੋਟੀਆਂ ਜਿਹੜੀਆਂ ਹੈਗੀਆਂ ਨੇਗੀਆਂ, ਛਿੱਲਣ ਦੇ ਵਿੱਚ ਕਾਫੀ ਆਸਾਨ ਜਿਹੜੀ ਇਹ ਲਸਣ ਹੈਗੀ ਹੈਗੀ, ਤੇ ਕਾਫੀ ਜਿਹੜੀ ਸੁਗੰਧਿਤ ਵੀ ਇਹ ਲਸਣ ਹੈਗੀ ਹੈਗੀ। ਜੇ ਨਾਂ ਦੀ ਗੱਲ ਕਰ ਲਈਏ ਵੀ ਜਿਵੇਂ ਪੰਜਾਬ ਲਸਣ ਨੰਬਰ ਇੱਕ, Punjab garlic number one, Punjab garlic number ਦੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਦਿੱਤੀਆਂ ਗਈਆਂ ਕਿਸਮਾਂ ਨੇਗੀਆਂ, ਉਹਨਾਂ ਦੇ ਵਿੱਚੋਂ ਹੀ ਇਹ ਕੋਈ ਕਿਸਮ ਹੈਗੀ ਆ, ਪਰ ਜਿਹੜਾ ਪ੍ਰੋਪਰ ਆਪਾਂ ਨੂੰ ਨਾਮ ਨਹੀਂ ਪਤਾ ਹੈਗਾ ਕਿਉਂਕਿ ਆਪਣੀ ਸਿਲੈਕਸ਼ਨ ਮੈਥਡ 'ਚ ਇਹ ਨਿਕਲੀ ਹੋਈ ਹੈਗੀ। ਹੁਣ ਦੂਜੀ ਗੱਲ ਕਰ ਲਈਏ ਆਪਾਂ ਲਾ ਕਿਸ ਤਰ੍ਹਾਂ ਰਹੇ ਹੈਗੇ। ਬੈੱਡਾਂ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਤੂਈਆਂ ਇੱਕ ਇੱਕ ਲਾਈਨ ਦੇ ਵਿੱਚ ਜਿਹੜੀਆਂ ਆਪਾਂ ਲਾ ਰਹੇ ਹੈਗੇ। ਕੁਛ ਕੁ ਜਿਹੜੀਆਂ ਮੋਟੀਆਂ ਵੱਟਾਂ ਦੇ ਉੱਪਰ ਲਾ ਰਹੇ ਹੈਗੇ, ਕੁਛ ਕੁ ਬੈੱਡਾਂ ਦੇ ਉੱਪਰ ਲਾ ਰਹੇ ਹੈਗੇ। ਵੈਸੇ ਤਾਂ ਮੋਟੀਆਂ ਵੱਟਾਂ ਦੇ ਉੱਪਰ ਆਪਣਾ ਪਿਛਲੇ ਸਾਲ ਤਜਰਬਾ ਕੀਤਾ ਗਿਆ ਹੈਗਾ ਤੇ ਉਹਦੇ 'ਚ ਕਾਫੀ ਵਧੀਆ ਜਿਹੜੇ ਰਿਜ਼ਲਟ ਆਪਾਂ ਨੂੰ ਮਿਲੇ ਨੇਗੇ। ਹੁਣ ਲਾਉਣ ਤੋਂ ਬਾਅਦ ਪਾਣੀ ਫੇਰ ਕੇ ਉਹ ਤੋਂ ਬਾਅਦ ਇਹਨਾਂ ਵੱਟਾਂ ਨੂੰ ਬਿਲਕੁਲ ਜਿਹੜਾ ਪਰਾਲੀ ਦੇ ਨਾਲ ਭਰ ਦਿੱਤਾ ਜਾਊਗਾ, ਮਲਚਿੰਗ ਕਰ ਦਿੱਤੀ ਜਾਊਗੀ। ਵਿੱਚੇ ਖਾਈਆਂ ਵਿੱਚੇ ਵੱਟਾਂ ਸਾਰਾ ਇੱਕ ਇਹਨੂੰ ਕਰ ਦਾਂਗੇ ਆਪਾਂ। ਉਹ ਤੋਂ ਬਾਅਦ ਜਿਹੜਾ ਪੰਜ ਸੱਤ ਦਿਨਾਂ ਬਾਅਦ ਫੇਰ ਇਹਨੂੰ ਪਾਣੀ ਜਿਹੜਾ ਦੇਣਾ ਗਾ। ਪੰਜ ਸੱਤ ਦਿਨਾਂ ਬਾਅਦ ਪਾਣੀ ਦੇਣ ਵੇਲੇ ਜਿਹੜੀ ਥੋੜ੍ਹੀ ਪ੍ਰੋਬਲਮ ਕਈ ਵਾਰ ਪਰਾਲੀ ਦੇ ਵਿੱਚ ਇਹ ਆ ਜਾਂਦੀ ਹੈ ਵੀ ਜ਼ਿਆਦਾ ਪਰਾਲੀ ਲਤੜੀ ਹੋਵੇ ਤਾਂ ਜਿਹੜਾ ਪਾਣੀ ਮੂਹਰੇ ਡਿੱਕਾ ਬਣਨ ਲੱਗ ਜਾਂਦੀ ਹੈ। ਸੋ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਜਿਹੜੀ ਪਰਾਲੀ ਸਿੱਟਣੀ ਆ ਉਹ ਪੁੱਠ ਪੈਰੇ ਹੋ ਕੇ ਤੇ ਹਲਕੀ ਰੱਖਣੀ ਹੈ, ਯਾਨੀ ਕਿ ਦੱਬਣਾ ਨਹੀਂ ਹੈਗਾ ਪਰਾਲੀ ਨੂੰ। ਜਿਹੜੀ ਮੇਨ ਗੱਲ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈਗੀ। ਪੁੱਠ ਪੈਰੇ ਦਾ ਮਤਲਬ ਇਹ ਹੈ ਵੀ ਜੇ ਇੱਧਰਲੇ ਪਾਸੋਂ ਤੁਸੀਂ ਸਿੱਟਣ ਲੱਗ ਗਏ ਤਾਂ ਪੁੱਠੇ ਮੁੜਦੇ ਮੁੜਦੇ ਤੁਸੀਂ ਸੁੱਟਣੀ, ਇਹ ਨਹੀਂ ਹੈਗਾ ਵੀ ਮੂਹਰੇ ਪਰਾਲੀ ਸਿੱਟ ਲਈ ਉਹਦੇ ਉੱਤੋਂ ਦੀ ਜਾ ਕੇ ਗਾਂਹ ਸਿੱਟਣ ਲੱਗ ਗਏ। ਉਹ ਇੱਕ ਵਾਰ ਦੱਬੀ ਦੱਬੀ ਤੁਹਾਨੂੰ ਜ਼ਰੂਰ ਠੀਕ ਲੱਗ ਸਕਦੀ ਹੈ, ਪਰ ਉਹ ਜਿਹੜੀ ਪਾਣੀ ਲਈ ਥੱਲੜੀ ਤਹਿ ਦੇ ਵਿੱਚ ਡਿੱਕਾ ਬਣਨ ਲੱਗ ਜਾਂਦੀ ਹੈ, ਉਹਦੇ ਨਾਲ ਪਾਣੀ ਨਹੀਂ ਸਹੀ ਲੱਗਦਾ ਹੈਗਾ। ਲਸਣ ਦੇ ਵਿੱਚ ਇਹ ਚੀਜ਼ ਪਾਣੀ ਲਾਉਣ ਲਈ ਤੁਹਾਨੂੰ ਮਲਚਿੰਗ ਵਾਲੀ ਦੇ ਵਿੱਚ ਧਿਆਨ ਰੱਖਣ ਯੋਗ ਹੈਗੀ ਹੈਗੀ। ਬਾਕੀ ਲਾਉਣ ਤੋਂ ਬਾਅਦ ਉਹੀ ਪਾਣੀ ਦੀ ਜਿਹੜਾ ਜਿਵੇਂ ਇਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਪਾਣੀ ਦੇਣਾ ਗਾ ਆਪਾਂ ਤੇ ਮਲਚਿੰਗ ਕਰਨੀ ਹੈਗੀ। ਮਲਚਿੰਗ ਤੋਂ ਪਹਿਲਾਂ ਇੱਕ ਕੰਮ ਹੋਰ ਕੀਤਾ ਜਾ ਸਕਦਾ ਹੈਗਾ। ਵੈਸੇ ਤਾਂ ਇੱਥੇ ਅਸੀਂ ਰੂੜੀ ਦੀ ਖਾਦ ਕਾਫੀ ਸਾਰੀ ਪਹਿਲਾਂ ਪਾਈ ਹੋਈ ਸੀਗੀ, ਅਸੀਂ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਕੁਛ ਕੁ ਵਰਮੀ ਕੰਪੋਸਟ ਬੈੱਡਾਂ ਦੇ ਉੱਪਰ ਖਿਲਾਰ ਕੇ ਉਦੋਂ ਬਾਅਦ ਮਲਚਿੰਗ ਕਰੀਏ। ਉਹਦੇ ਨਾਲ ਉਹਨੂੰ ਮਿੱਟੀ 'ਚ ਮਿਲਾਉਂਦੇ ਨਹੀਂ ਹੈਗੇ, ਉਹਨੂੰ ਇੱਦਾਂ ਹੀ ਛੱਡਾਂਗੇ ਤੇ ਉੱਤੋਂ ਮਲਚ ਕਰ ਦਾਂਗੇ। ਗਿੱਲ ਦੇ ਨਾਲ ਨਾਲ ਉਹਦਾ ਹੌਲੀ ਹੌਲੀ ਅਸਰ ਜਿਹੜਾ ਵਿੱਚ ਜਾਣਾ ਸ਼ੁਰੂ ਹੋ ਜਾਊਗਾ ਤੇ ਉਹਦੇ ਨਾਲ ਜਿਹੜੀ ਫੰਗਸ ਵਗੈਰਾ ਪੈਣ ਦੇ ਚਾਂਸ ਹੁੰਦੇ ਹੈਗੇ ਉਹ ਕਾਫੀ ਹੱਦ ਤੱਕ ਘੱਟ ਜਾਂਦੇ ਹੈਗੇ। ਵੈਸੇ ਤਾਂ ਮਲਚਿੰਗ ਦੇ ਨਾਲ ਖਾਸ ਫੰਗਸ ਦੀ ਪ੍ਰੋਬਲਮ ਕੋਈ ਆਉਂਦੀ ਨਹੀਂ ਗੀ, ਮੌਸਮ ਉਹੋ ਜਿਹਾ ਹੋ ਜਾਂਦਾ ਹੈਗਾ, ਪਰ ਫਿਰ ਵੀ ਕਈ ਜਗ੍ਹਾਵਾਂ 'ਤੇ ਪ੍ਰੋਬਲਮ ਇਹ ਆ ਸਕਦੀ ਹੈ। ਸਾਡੇ ਕੋਲ ਨਾ ਆਉਣ ਦਾ ਮੁੱਖ ਕਾਰਨ ਇਹ ਆ ਕਿ ਖੇਤ ਇਹ ਜਿਹੜਾ ਦੋ ਹਜ਼ਾਰ ਵੀਹ ਤੋਂ ਲੈ ਕੇ ਬਿਲਕੁਲ ਕੈਮੀਕਲ ਰਹਿਤ ਹੈਗਾ, ਕਿਸੇ ਕੈਮੀਕਲ ਦੀ ਵਰਤੋਂ ਜਿਹੜੀ ਇਸ ਖੇਤ ਦੇ ਵਿੱਚ ਨਹੀਂ ਕੀਤੀ ਜਾਂਦੀ ਗੀ।
ਬਾਕੀ ਲਗਭਗ ਆਪਾਂ ਦੋ ਕਿਆਰੀਆਂ ਜਿਹੜੀਆਂ ਇਹ ਲਾਈਆਂ ਨੇਗੀਆਂ ਫਲਾਂ ਵਾਲੇ ਬੂਟਿਆਂ ਦੀ, ਇੱਕ ਲਾਈਨ ਆਪਣੀ ਵਿਚਾਲੇ, ਇੱਕ ਕਿਆਰੀ ਚਾਰ ਪੰਜ ਵੱਟਾਂ ਉੱਧਰ ਆਪਣੀਆਂ, ਚਾਰ ਪੰਜ ਵੱਟਾਂ ਇੱਧਰ ਹੈਗੀਆਂ। ਜਿਹੜੀ ਸਾਈਡ ਵਾਲੀ ਹੈਗੀ ਵੱਟ, ਜਿਹੜੀ ਫਲਾਂ ਵਾਲੇ ਬੂਟਿਆਂ ਨਾਲ ਉਹਦੇ ਸਿੰਗਲ ਸਿੰਗਲ ਤੂਈ ਲਾਈ ਹੈ। ਜਿਹੜੀ ਪਤਲੀ ਵੱਟ ਆ ਥੋੜ੍ਹੀ ਜਿਹੀ, ਉਹ 'ਚ ਦੋ ਦੋ ਤੂਈਆਂ, ਜਿਹੜੀਆਂ ਮੋਟੀਆਂ ਵੱਟਾਂ ਨੇ ਇਹਨਾਂ ਦੇ ਵਿੱਚ ਤਿੰਨ ਤਿੰਨ ਤੂਈਆਂ, ਅਤੇ ਜਿਹੜੀ ਜ਼ਿਆਦਾ ਮੋਟੀ ਉਹਦੇ 'ਚ ਚਾਰ ਲਾਈਨਾਂ ਆਪਾਂ ਜਿਹੜੀਆਂ ਲਸਣ ਦੀਆਂ ਲਾਈਆਂ ਨੇਗੀਆਂ। ਬਾਕੀ ਸਮੇਂ ਤੋਂ ਸਮੇਂ ਜਿਹੜੇ ਨਤੀਜੇ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਆਪਾਂ ਸਾਂਝੇ ਕਰਦੇ ਰਵਾਂਗੇ। ਲਸਣ ਸੰਬੰਧੀ ਇੰਨੀ ਕੁ ਜਾਣਕਾਰੀ ਜਿਹੜੀ ਹੁਣ ਆਪਾਂ ਲਸਣ ਲਾ ਰਹੇ ਸੀ ਤਾਂ ਸੋਚਿਆ ਕਿ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਦਈਏ। ਤੇ ਕਿਸੇ ਵੀ ਤਰ੍ਹਾਂ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਰਾਹੀਂ ਸਾਨੂੰ ਜਿਹੜਾ ਪੁੱਛ ਸਕਦੇ ਹੋਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।